ਰੈਡੀ। ਸਾਂਝੇ ਪੁਰਾਤਨ ਦਰਵਾਜ਼ੇ ਕਿਸੇ ਸਮੇਂ ਪਿੰਡਾਂ ਦੀ ਸ਼ਾਨੋ-ਸ਼ੌਕਤ ਦਾ ਪ੍ਰਤੀਕ ਹੁੰਦੇ ਸਨ, ਜੋ ਤਕਰੀਬਨ ਦੋ ਸੌ ਸਾਲ ਤੱਕ ਪੁਰਾਣੇ ਹੋ ਸਕਦੇ ਹਨ। ਡੰਡੀ। ਪਿੰਡਾਂ ਦੇ ਦਰਵਾਜ਼ਿਆਂ ਦੀ ਗਿਣਤੀ ਪਿੰਡ ਦੀ ਆਬਾਦੀ ਦੇ ਹਿਸਾਬ ਨਾਲ ਦੋ ਤੋਂ ਚਾਰ ਜਾਂ ਵੱਧ ਵੀ ਹੁੰਦੀ ਸੀ। ਡੰਡੀ। ਜੇਕਰ ਇਹਨਾਂ ਦਰਵਾਜ਼ਿਆਂ ਦੀ ਬਣਤਰ ਬਾਰੇ ਗੱਲ ਕਰੀਏ ਤਾਂ ਇਹਨਾਂ ਦੀ ਬਾਹਰੀ ਕੰਧ ਤਿੰਨ ਚਾਰ ਫੁੱਟ ਚੌੜੀ ਰੱਖੀ ਜਾਂਦੀ ਸੀ ਅਤੇ ਇਹਨਾਂ ਦੇ ਅੰਦਰ ਬਾਹਰ ਦੋ ਤਿੰਨ ਕਮਰੇ ਵੀ ਬਣਾਏ ਜਾਂਦੇ ਸਨ। ਡੰਡੀ। ਇਹਨਾਂ ਦਰਵਾਜ਼ਿਆਂ ਦੀ ਬਾਹਰੀ ਅਤੇ ਪਿੰਡ ਵਾਲੇ ਪਾਸੇ ਦੀ ਕੰਧ ਨੂੰ ਗੋਲਾਈ ਵਾਲੀ ਡਾਟ ਨਾਲ ਬਣਾਇਆ ਜਾਂਦਾ ਸੀ। ਡੰਡੀ। ਦਰਵਾਜ਼ਿਆਂ ਦੀ ਬਾਹਰੀ ਕੰਧ ਉੱਤੇ ਗੁਰੂਆਂ, ਪੀਰ ਪੈਗੰਬਰਾਂ, ਯੋਧੇ ਅਤੇ ਸੂਰਬੀਰਾਂ ਦੀਆਂ ਸੁੰਦਰ ਪੇਂਟਿੰਗਜ਼ ਹੁੰਦੀਆਂ ਸਨ, ਜੋ ਕਈ ਦਰਵਾਜ਼ਿਆਂ ਉੱਤੇ ਅੱਜ ਵੀ ਮੌਜੂਦ ਹਨ। ਡੰਡੀ। ਇਹਨਾਂ ਦਰਵਾਜ਼ਿਆਂ ਦੀਆਂ ਛੱਤਾਂ ਲੱਕੜ ਦੇ ਬਾਲੇ ਪਾ ਕੇ ਫੱਟੀਆਂ ਅਤੇ ਸਰਕੜੇ ਨਾਲ ਬਣਾਈਆਂ ਜਾਂਦੀਆਂ ਸਨ। ਡੰਡੀ। ਸੁਰੱਖਿਆ ਪੱਖੋਂ ਸ਼ਾਮ ਸਮੇਂ ਇਹਨਾਂ ਦਰਵਾਜ਼ਿਆਂ ਨੂੰ ਲੱਗੇ ਲੱਕੜ ਦੇ ਭਾਰੀ ਗੇਟਾਂ ਨਾਲ ਬੰਦ ਕਰ ਦਿੱਤਾ ਜਾਂਦਾ ਸੀ। ਡੰਡੀ। ਪਿੰਡਾਂ ਵਿੱਚ ਆਉਣ ਜਾਣ ਦਾ ਕੋਈ ਹੋਰ ਰਸਤਾ ਨਾ ਹੋਣ ਕਾਰਨ ਕੋਈ ਵੀ ਚੋਰ ਉਚੱਕੇ ਜਾਂ ਸ਼ੱਕੀ ਵਿਅਕਤੀ ਪਿੰਡਾਂ ਵਿੱਚ ਦਾਖਲ ਨਹੀਂ ਹੋ ਸਕਦੇ ਸਨ। ਡੰਡੀ। ਦਰਵਾਜ਼ਿਆਂ ਦੇ ਅੰਦਰ ਅਤੇ ਬਾਹਰ ਦੋਵੇਂ ਪਾਸੇ ਲੋਕਾਂ ਦੇ ਬੈਠਣ ਲਈ ਥੜ੍ਹੇ ਬਣਾਏ ਜਾਂਦੇ ਸਨ ਅਤੇ ਆਉਣ ਜਾਣ ਲਈ ਵਿਚਕਾਰ ਰਸਤਾ ਰੱਖਿਆ ਜਾਂਦਾ ਸੀ। ਡੰਡੀ। ਇਹਨਾਂ ਦਰਵਾਜ਼ਿਆਂ ਦੇ ਕੁਝ ਅਸੂਲ ਹੁੰਦੇ ਸਨ। ਕਿਸਾਨ ਆਪਣੇ ਹਲ ਅਤੇ ਰੈੜੀ ਪੰਜਾਲੀ ਸਮੇਤ ਬਲਦਾਂ ਨੂੰ ਜੋੜ ਕੇ ਇਹਨਾਂ ਦੇ ਅੰਦਰੋਂ ਨਹੀਂ ਲੰਘ ਸਕਦੇ ਸਨ। ਪਿੰਡਾਂ ਦੀਆਂ ਨੂੰਹਾਂ ਇੱਥੋਂ ਘੱਗਰੇ ਪਾ ਕੇ ਮੂੰਹ ਢੱਕ ਕੇ ਹੀ ਲੰਘ ਸਕਦੀਆਂ ਸਨ। ਡੰਡੀ। ਇਹਨਾਂ ਦਰਵਾਜ਼ਿਆਂ ਦੇ ਮੂੰਹ ਜ਼ਿਆਦਾਤਰ ਪੂਰਬ ਅਤੇ ਪੱਛਮ ਵੱਲ ਨੂੰ ਹੋਣ ਕਾਰਨ ਵਾਤਾਵਰਨ ਦੇ ਅਨੁਕੂਲ ਅਤੇ ਹਵਾਦਾਰ ਹੁੰਦੇ ਸਨ, ਜਿਸ ਕਰਕੇ ਵਿਹਲੇ ਸਮੇਂ ਬਜ਼ੁਰਗ ਅਤੇ ਆਮ ਲੋਕ ਇੱਥੇ ਆਰਾਮ ਕਰਦੇ ਸਨ ਡੰਡੀ। ਪੁਰਾਤਨ ਸਮੇਂ ਵਿੱਚ ਲੋਕਾਂ ਨੂੰ ਦੂਜੇ ਪਿੰਡਾਂ ਨੂੰ ਪੈਦਲ ਹੀ ਜਾਣਾ ਪੈਂਦਾ ਸੀ, ਜਿਸ ਕਰਕੇ ਬਹੁਤੇ ਰਾਹਗੀਰ ਦਰਵਾਜ਼ਿਆਂ ਉੱਤੇ ਰੁਕ ਕੇ ਆਰਾਮ ਕਰਨ ਤੋਂ ਬਾਅਦ ਹੀ ਅੱਗੇ ਤੁਰਦੇ ਸਨ ਡੰਡੀ। ਬਹੁਤੇ ਦਰਵਾਜ਼ਿਆਂ ਉੱਪਰ ਚੁਬਾਰੇ ਵੀ ਬਣਾਏ ਜਾਂਦੇ ਸਨ ਡੰਡੀ। ਇਹਨਾਂ ਇਮਾਰਤਾਂ ਦੀ ਵਰਤੋਂ ਬਰਾਤਾਂ ਦੇ ਉਤਾਰੇ ਲਈ ਵੀ ਕੀਤੀ ਜਾਂਦੀ ਸੀ ਡੰਡੀ। ਪਹਿਲਾਂ ਸਾਰੇ ਪਿੰਡ ਦੀ ਵਸੋਂ ਦਾ ਰਸਤਾ ਸਿਰਫ਼ ਦਰਵਾਜ਼ਿਆਂ ਰਾਹੀਂ ਹੀ ਹੁੰਦਾ ਸੀ ਅਤੇ ਹੋਰ ਸਾਰੇ ਰਸਤੇ ਬੰਦ ਹੁੰਦੇ ਸਨ ਡੰਡੀ। ਇਹਨਾਂ ਦਰਵਾਜ਼ਿਆਂ ਦੀਆਂ ਇਮਾਰਤਾਂ ਦੀ ਉਸਾਰੀ ਪਿੰਡ ਦੇ ਸਾਰੇ ਘਰਾਂ ਵਿੱਚੋਂ ਪੈਸੇ ਇਕੱਤਰ ਕਰਕੇ ਕੀਤੀ ਜਾਂਦੀ ਸੀ ਡੰਡੀ। ਇਹ ਦਰਵਾਜ਼ੇ ਪਿੰਡਾਂ ਦਾ ਇੱਕ ਕੇਂਦਰੀ ਸਥਾਨ ਹੁੰਦੇ ਸਨ, ਜਿੱਥੇ ਬੈਠ ਕੇ ਲੋਕ ਆਪਣੇ ਸਮਾਜਿਕ ਸਰੋਕਾਰਾਂ ਬਾਰੇ ਫੈਸਲੇ ਲੈਂਦੇ ਸਨ ਡੰਡੀ। ਪਿੰਡ ਦਾ ਸਾਰਾ ਭਾਈਚਾਰਾ ਦੁੱਖ-ਸੁੱਖ ਸਮੇਂ ਇਕੱਠਾ ਹੋ ਕੇ ਦੁਖੀ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਅਤੇ ਪਰਿਵਾਰ ਨੂੰ ਹੌਸਲਾ ਦਿੰਦਾ ਸੀ ਡੰਡੀ। ਪਹਿਲੇ ਸਮਿਆਂ ਵਿੱਚ ਲੋਕਾਂ ਦੇ ਘਰ ਬਹੁਤ ਹੀ ਛੋਟੇ ਹੋਣ ਕਰਕੇ ਇਕੱਠੇ ਬੈਠਣ ਲਈ ਦਰਵਾਜ਼ੇ ਹੀ ਢੁਕਵੀਂ ਜਗ੍ਹਾ ਹੁੰਦੇ ਸਨ ਡੰਡੀ।